ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਸੱਚ ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਚੋਰ ਮੈਂ, ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ ਤਾਂਬੇ ਸਾ ਕੋਟ ਸਮੁੰਦ ਸੇ ਖਾਏ ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਭੰਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਚੋਰ ਮੈਂ, ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ ਤਾਂਬੇ ਸਾ ਕੋਟ ਸਮੁੰਦ ਸੇ ਖਾਏ ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰੱਛਿਆ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਸੱਚ ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਚੋਰ ਮੈਂ, ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ ਤਾਂਬੇ ਸਾ ਕੋਟ ਸਮੁੰਦ ਸੇ ਖਾਏ ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਪਢਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ, ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਣੰ। ਮੰਤਰ ਰੱਛਿਆ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਸੱਚ, ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ, ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਣੰ। ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਪਢਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ, ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਣੰ। ਮੰਤਰ ਰੱਛਿਆ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਸੱਚ ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਢੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ। ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਪਢਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਢੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ। ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰਛਿਆ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਸੱਚ ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਢੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ। ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਪਢਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਢੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ।
ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਣੰ। ਮੰਤਰ ਰੱਛਿਆ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਸੱਚ ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ। ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਣੰ। ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਭੰਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ। ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਣੰ। ਮੰਤਰ ਰੱਛਿਆ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਸੱਚ ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ।
ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਭੰਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ, ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰਛਿਆ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਸੱਚ, ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ, ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਭੰਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ, ਨਜ਼ਰ ਕਰੈ ਜਾਦੂ ਕਰੈ ਢੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਰ ਪਰ ਪੜੈ। ਰਾਜਾ ਕੋ ਜੋਰ ਮੈਂ ਚੋਰ ਮੈਂ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਜੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ, ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰਛਿਆ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਸੱਚ ਨਾਨਕ ਹੋਸੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਚੋਰ ਮੈਂ, ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਦੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਜੀ ਕੇ ਸ਼ਬਦ ਸੋ ਠਾਂ ਭੰਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਕਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਪੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਚੋਰ ਮੈਂ, ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਬ ਘਾਟੇ ਡਰੇ ਡੂਗਰੂ ਡੂਗਰੂੜੋ ਮੂਰੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਦੇ ਚਾਰੋ ਦਿਸਾ। ਤਾਂਬੇ ਸਾ ਕੋਟ ਸਮੁੰਦ ਸੇ ਖਾਏ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰੱਛਾ ਕਾ ਸੰਪੂਰਨੰ। ਮੰਤਰ ਰੱਛਿਆ।